ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ ਤੇ ਅੱਜ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਆਪਾਂ ਤੁਹਾਨੂੰ ਪਾਣੀ ਦੀ ਵੱਡੀ ਅਪਡੇਟ ਦੇਣ ਜਾ ਰਹੇ ਹਾਂ। ਤੇ ਅੱਜ ਜਿਹੜਾ ਹਰੀਕੇ ਹੈੱਡ ਤੋਂ ਕਿੰਨਾ ਪਾਣੀ ਛੱਡਿਆ ਗਿਆ ਰਿਹਾ, ਕਿੰਨਾ ਹਰੀਕੇ ਹੈੱਡ ਤੇ ਪਾਣੀ ਪਹੁੰਚ ਰਿਹਾ, ਪੌਂਗ ਡੈਮ ਦਾ ਸਵੇਰੇ ਛੇ ਵਜੇ ਦਾ, ਸੱਤ ਵਜੇ ਦਾ ਤੇ ਦਸ ਵਜੇ ਦਾ ਕੀ ਡਾਟਾ ਚੱਲ ਰਿਹਾ। ਸੋ ਆ ਤੁਸੀਂ ਜੋ ਲਾਈਵ ਰਿਪੋਰਟ ਦੇਖ ਰਹੇ ਹੋ, ਪਿੰਡ ਆਲੇਵਾਲਾ ਦੇ ਖੇਤਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਪਾਣੀ ਆ ਸਵੇਰ ਨਾਲੋਂ ਵੱਧ ਚੁੱਕਾ। ਫੱਤੇ ਵਾਲਾ ਏਰੀਆ ਪੈਂਦਾ, ਕੁਤਬਦੀਨ ਏਰੀਆ। ਸੋ ਵੀਡੀਓ ਜਰੂਰ ਸ਼ੇਅਰ ਕਰੋ। ਆਓ ਜੀ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਮੌਜੂਦ ਇਸ ਸਮੇਂ ਹਰੀਕੇ ਹੈੱਡ ਦੇ ਅਗਲੇ ਪਾਸੇ ਲਗਭਗ ਜਿਹੜਾ ਆਲੇ ਵਾਲੇ ਏਰੀਏ ਦੇ ਵਿੱਚ ਆਪਾਂ ਮੌਜੂਦ ਹਾਂ ਤੇ ਇੱਥੇ ਜਿਹੜਾ ਸਵੇਰ ਨਾਲੋਂ ਪਾਣੀ ਵੱਧ ਚੁੱਕਾ। ਸਵੇਰੇ ਵੀ ਆਪਾਂ ਤੁਹਾਨੂੰ ਇੱਕ ਛੇ ਵਜੇ ਅਪਡੇਟ ਦਿੱਤੀ ਸੀ ਹਰੀਕੇ ਹੈੱਡ ਤੋਂ ਕਿੰਨਾ ਪਾਣੀ ਰਾਤ ਛੱਡਿਆ ਸੀ, ਪੌਂਗ ਡੈਮ ਤੋਂ ਕਿੰਨਾ ਪਾਣੀ ਛੱਡਿਆ ਸੀਗਾ। ਹੁਣ ਜਿਹੜੀ ਆਪਾਂ ਤੁਹਾਨੂੰ ਹਰੀਕੇ ਹੈੱਡ ਦੀ ਸਵੇਰ ਦੀ ਰਿਪੋਰਟ ਦਿਆਂਗੇ, ਛੇ ਵਜੇ ਕਿੰਨਾ ਪਾਣੀ ਛੱਡਿਆ ਗਿਆ। ਪੌਂਗ ਡੈਮ ਦੀ ਗੱਲ ਕਰੀਏ ਤਾਂ ਜਿਹੜਾ ਪੌਂਗ ਡੈਮ ਤੋਂ ਕਿੰਨਾ ਛੇ ਵਜੇ ਪਾਣੀ ਛੱਡਿਆ ਗਿਆ ਜਿਹੜਾ ਕਿ ਬਿਆਸ ਦਰਿਆ ਦੇ ਵਿੱਚ ਆਇਆ। ਸੱਤ ਵਜੇ ਕਿੰਨਾ ਪੌਂਗ ਡੈਮ ਤੋਂ ਛੱਡਿਆ ਗਿਆ। ਜੇਕਰ ਆਪਾਂ ਦਸ ਵਜੇ ਦੀ ਗੱਲ ਕਰੀਏ ਤੇ ਦਸ ਵਜੇ ਤੋਂ ਪੌਂਗ ਡੈਮ ਤੋਂ ਜਿਹੜਾ ਕਿੰਨਾ ਪਾਣੀ ਛੱਡਿਆ ਗਿਆ। ਸੋ ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰੀ ਚੱਲੋ ਤੇ ਕਮੈਂਟਾਂ ਵਿੱਚ ਤੁਸੀਂ ਆਪਣੇ ਏਰੀਏ ਦਾ ਨਾਮ ਜ਼ਰੂਰ ਲਿਖੋ, ਸਤਲੁਜ ਬਿਆਸ ਦੇ ਕਿਹੜੇ ਕਿਹੜੇ ਏਰੀਏ ਤੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤੇ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿੱਥੇ ਜਿਹੜਾ ਕਿੰਨਾ ਕਿੰਨਾ ਪਾਣੀ ਚੱਲ ਰਿਹਾ, ਤਾਂ ਜੋ ਵੀ ਭੈਣ ਭਰਾ ਜਿਹੜੀ ਵੀਡੀਓ ਦੇਖਣ ਉਹਨਾਂ ਨੂੰ ਪਤਾ ਲੱਗ ਸਕੇ ਕਿੱਥੇ ਜਿਹੜਾ ਕਿੰਨਾ ਕਿੰਨਾ ਜਿਹੜਾ ਪਾਣੀ ਆ ਚੱਲ ਰਿਹਾ। ਜੇਕਰ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਕਰ ਲਈਏ ਕਿ ਜੇਕਰ ਆਪਾਂ ਸਵੇਰੇ ਛੇ ਵਜੇ ਦਾ ਪੌਂਗ ਡੈਮ ਦਾ ਡਾਟਾ ਦੇਖੀਏ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਦਿਨ ਸੋਮਵਾਰ, ਤਾਂ ਜਿਹੜਾ ਪੌਂਗ ਡੈਮ ਦਾ ਪੂਰਾ ਪਾਣੀ ਰੱਖਣ ਦੀ ਸਮਤਾ ਜਿਹੜੀ ਉਹ ਚੌਦਾਂ ਸੌ ਫੁੱਟ ਆ। ਜੇਕਰ ਰੈਸਟ ਲੈਵਲ ਦੀ ਗੱਲ ਕਰੀਏ ਤਾਂ ਜਿਹੜਾ ਛੇ ਵਜੇ ਤੇਰਾਂ ਸੌ ਛਿਹੱਤਰ ਪੁਆਇੰਟ ਜ਼ੀਰੋ ਪੰਜ ਫੁੱਟ ਤੇ ਪਹੁੰਚ ਚੁੱਕਾ। ਕਹਿਣ ਦਾ ਮਤਲਬ ਆ ਕਿ ਕੱਲ੍ਹ ਨਾਲੋਂ ਜਿਹੜਾ ਥੋੜ੍ਹਾ ਜਿਹਾ ਹੁੰਦਾ ਪਾਣੀ ਰੱਖਣ ਜਿਹੜਾ ਵਾ ਉਹ ਥੋੜ੍ਹਾ ਜਿਹਾ ਘਟਿਆ ਪੌਂਗ ਡੈਮ ਦੇ ਵਿੱਚ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਸਵੇਰੇ ਛੇ ਵਜੇ ਬਿਆਲੀ ਹਜ਼ਾਰ ਸੱਤ ਸੌ ਬਾਹਠ ਕਿਊਸਿਕ ਜਿਹੜਾ ਪਾਣੀ ਆ ਉਹ ਪੌਂਗ ਡੈਮ ਦੇ ਵਿੱਚ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਪਚਵੰਜਾ ਹਜ਼ਾਰ ਨੌ ਸੌ ਚਾਰ ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਇੱਥੇ ਮੈਂ ਤੁਹਾਨੂੰ ਦੱਸਦਾ ਕਿ ਟਰਬਾਈਨਾਂ ਦੇ ਥਰੂ ਜਿਹੜਾ ਪਾਣੀ ਛੱਡਿਆ ਜਾ ਰਿਹਾ, ਸਤਾਰਾਂ ਹਜ਼ਾਰ ਅੱਠ ਸੌ ਉਣੰਜਾ ਕਿਊਸਿਕ ਪਾਣੀ ਆ ਜਿਹੜਾ ਟਰਬਾਈਨਾਂ ਦੇ ਥਰੂ ਛੱਡਿਆ ਜਾ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ, ਜਿਹੜੇ ਗੇਟ ਅੱਜ ਤੋਂ ਦੋ ਚਾਰ ਦਿਨ ਪਹਿਲਾਂ ਖੋਲ੍ਹੇ ਸਨ, ਜਿਹੜੀ ਆਪਾਂ ਪਤਾ ਕਿ ਜਿਹੜਾ ਸਟਾਰਟਿੰਗ ਦੇ ਵਿੱਚ ਚਾਰ ਹਜ਼ਾਰ ਪਾਣੀ ਕਿਊਸਿਕ ਛੱਡਿਆ ਗਿਆ ਸੀਗਾ, ਉਹ ਲਗਭਗ ਜਿਹੜਾ ਅਠੱਤੀ ਹਜ਼ਾਰ ਪਚਵੰਜਾ ਕਿਊਸਿਕ ਤੇ ਜਿਹੜਾ ਪਹੁੰਚਾ ਦਿੱਤਾ ਗਿਆ। ਜੇਕਰ ਆਪਾਂ ਸੱਤ ਵਜੇ ਦੀ ਰਿਪੋਰਟ ਦੇਖੀਏ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਪੌਂਗ ਡੈਮ ਦੀ, ਤਾਂ ਜਿਹੜਾ ਤੇਰਾਂ ਸੌ ਛਿਹੱਤਰ ਪੁਆਇੰਟ ਜ਼ੀਰੋ ਦੋ ਫੁੱਟ ਤੇ ਜਿਹੜਾ ਲੈਵਲ ਆ ਸੱਤ ਵਜੇ ਜਿਹੜਾ ਪਹੁੰਚ ਚੁੱਕਾ। ਜੇਕਰ ਆਪਣੇ ਆਊਟਫਲੋ ਦੀ ਗੱਲ ਕਰੀਏ ਤਾਂ ਪਚਵੰਜਾ ਹਜ਼ਾਰ ਨੌ ਸੌ ਚਾਰ ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕਰ ਰਿਹਾ ਸਵੇਰੇ ਸੱਤ ਵਜੇ। ਟਰਬਾਈਨਾਂ ਦੇ ਥਰੂ ਗੱਲ ਕਰੀਏ ਤਾਂ ਜਿਹੜਾ ਇਹ ਸਤਾਰਾਂ ਹਜ਼ਾਰ ਅੱਠ ਸੌ ਉਣੰਜਾ ਕਿਊਸਿਕ ਜਿਹੜਾ ਪਾਣੀ ਆ ਉਹ ਟਰਬਾਈਨਾਂ ਦੇ ਥਰੂ ਆਊਟਫਲੋ ਕਰ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ ਜਿਹੜਾ ਅਠੱਤੀ ਹਜ਼ਾਰ ਪਚਵੰਜਾ ਕਿਊਸਿਕ ਜਿਹੜਾ ਪਾਣੀ ਆ ਉਹ ਸਪਿਲਵੇ ਗੇਟਾਂ ਦੇ ਥਰੂ ਜਿਹੜਾ ਆਊਟਫਲੋ ਕਰ ਰਿਹਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਇਨਫਲੋ ਜਿਹੜਾ ਵਾ ਸਵੇਰੇ ਸੱਤ ਵਜੇ ਪੌਂਗ ਡੈਮ ਦੇ ਵਿੱਚ ਘਟਿਆ, ਜਿਹੜਾ ਕਿ ਛੱਤੀ ਹਜ਼ਾਰ ਇੱਕ ਸੌ ਇਕਾਨਵੇਂ ਕਿਊਸਿਕ ਜਿਹੜਾ ਪਾਣੀ ਆ ਇਨਫਲੋ ਕਰ ਰਿਹਾ। ਹੁਣ ਆਪਾਂ ਤੁਹਾਨੂੰ ਹਰੀਕੇ ਦੀ ਅਪਡੇਟ ਵੀ ਦਿਆਂਗੇ ਕਿ ਦਸ ਵਜੇ ਜਿਹੜਾ ਪੌਂਗ ਡੈਮ ਦਾ ਕੀ ਪਾਣੀ ਚੱਲ ਰਿਹਾ, ਉਹਦੇ ਬਾਰੇ ਵੀ ਜਾਣਕਾਰੀ ਦਿਆਂਗੇ। ਫਿਲਹਾਲ ਆਪਾਂ ਜਿਹੜੀ ਲੋਕੇਸ਼ਨ ਤੇ ਮੌਜੂਦ ਆ ਉੱਥੇ ਵੀਰ ਮੌਜੂਦ ਹਨ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ, ਕਿੰਨਾ ਕੁ ਪਾਣੀ ਜਿਹੜਾ ਸਵੇਰ ਦਾ ਚੜ੍ਹ ਰਿਹਾ ਜਾਂ ਕਿੰਨਾ ਰਾਤ ਚੜ੍ਹਿਆ ਸੀਗਾ, ਕੀ ਗੱਲਬਾਤ ਆ ਸਾਰੀ ਜਿਹੜੀ ਵੀਰਾਂ ਨਾਲ ਕਰਾਂਗੇ ਗੱਲਬਾਤ।
ਕਰੋ ਗੱਲ।
ਕੋਈ ਨਹੀਂ ਕਰੋ। ਸਤਿ ਸ਼੍ਰੀ ਅਕਾਲ ਵੀਰ ਜੀ, ਕਿਹੜਾ ਪਿੰਡ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਆਪਣਾ ਪਿੰਡ ਜੀ ਆਲੇ ਵਾਲੇ ਹੀ ਹੈ।
ਆਲੇ ਵਾਲਾ ਹੀ, ਠੀਕ ਆ। ਤੇ ਆਪਾਂ ਇਸ ਸਮੇਂ ਸਹੀ ਕਰੈਕਟ ਲੋਕੇਸ਼ਨ ਦੱਸੋ, ਆਪਾਂ ਕਿੱਥੇ ਖੜੇ ਆ?
ਆਪਾਂ ਆਲੇ ਵਾਲੇ ਹੀ ਖੜੇ ਹਾਂ ਵੀਰ ਜੀ, ਬੰਨ ਤੇ ਬਿਲਕੁਲ ਆਪਾਂ ਸਿਰੇ ਦੇ ਖਲੋਤੇ ਹਾਂ ਜਿੱਥੇ ਦਰਿਆ ਦਾ ਕੰਢਾ ਹੈ।
ਠੀਕ ਆ ਜੀ।
ਹਾਂਜੀ।
ਇਹ ਜਿਹੜਾ ਹੁਣ ਪਾਣੀ ਆਪਣੇ ਪਿਛਲੇ ਪਾਸੇ ਜਿਹੜਾ ਸਾਰਾ ਪਾਣੀ ਆ, ਇਹ ਕਦੋਂ ਦਾ ਪਾਣੀ ਚੜਿਆ ਆ ਜੀ?
ਇਹ ਵੀਰ ਜੀ ਕੱਲ ਕਾਫੀ ਦਿਨ ਹੋ ਗਏ ਆ ਨਾਰਮਲ ਸੀ, ਕੱਲ ਦਾ ਥੋੜਾ ਜਿਹਾ ਵੱਧ, ਅੱਜ ਸਵੇਰੇ ਜਿਵੇਂ ਘੱਟ ਸੀ, ਸਵੇਰੇ ਆ ਥੋੜਾ ਥੋੜਾ ਇੱਥੇ ਝੋਨਾ ਦੀਂਦਾ ਸੀ ਸਾਰੇ, ਤੇ ਹੁਣ ਉਹ ਵੀ ਦਿਨੋਂ ਹਟ ਗਿਆ ਤੁਹਾਡੇ ਸਾਹਮਣੇ।
ਠੀਕ ਆ, ਠੀਕ ਠੀਕ ਆ। ਇੱਥੇ ਜਿਹੜੀਆਂ ਸਾਰੀਆਂ ਫਸਲਾਂ ਸੀਗੀਆਂ,
ਹਾਂਜੀ, ਫਸਲਾਂ ਟੋਟਲ ਟੋਟਲ ਝੋਨਾ ਹੀ, ਕੋਈ ਵੀ ਥਾਂ ਨਹੀਂ ਹੈ ਕੀ ਹੈਗਾ, ਇੱਕ ਵੀ ਇੰਚ ਨਹੀਂ ਹੈਗਾ ਜਿੱਥੇ ਨਹੀਂ ਕੋਈ ਚੀਜ਼ ਲੱਗੀ, ਝੋਨਾ ਹੀ ਝੋਨਾ ਹੀ ਲੱਗਾ ਸੀ ਸਾਰੇ।
ਠੀਕ ਆ।
ਹਾਂਜੀ,
ਤੇ ਇਹ ਹੁਣ ਪਾਣੀ ਸਵੇਰ ਨਾਲੋਂ ਕਾਫੀ ਵੱਧ ਗਿਆ ਕਹਿ ਲਈਏ।
ਕਾਫੀ ਵੱਧ ਗਿਆ ਜੀ, ਉਹ ਨਿਸ਼ਾਨੀ ਲਾਈ ਸੀ ਆਪਾਂ ਤੇ ਇੱਥੋਂ ਤੱਕ ਆ ਗਿਆ ਜੀ, ਆ ਵੇਖ ਲਓ।
ਠੀਕ ਆ, ਠੀਕ ਆ, ਠੀਕ ਆ। ਤੇ ਕਿੰਨੀ ਕੁ ਏਕੜ ਜਿਹੜੀ ਸਵੇਰ ਦੀ ਫਸਲ ਉਹ ਖਰਾਬ ਹੋ ਚੁੱਕੀ ਆ?
ਅੱਜ ਸਵੇਰ ਦੀ ਤੇ ਮੇਰੇ ਹਿਸਾਬ ਨਾਲ ਆਹ ਸਾਰਾ ਦੀਂਦਾ ਸੀ, ਆ ਜਿੰਨਾ ਸਾਰਾ ਚਾਲੀ ਪੰਜਾਹ ਏਕੜ ਜਿੰਨੇ ਆ ਸਾਰਾ ਦੀਂਦਾ ਨਾ ਆਪਣੇ, ਸਾਰਾ ਦੀਂਦਾ ਸੀ ਥੋੜਾ ਥੋੜਾ, ਤੇ ਆਹ ਸਵੇਰ ਦਾ ਪਾਣੀ ਚੜ ਗਿਆ ਤੇ ਉੱਪਰ ਕੁਛ ਨਹੀਂ ਰਿਹਾ।
ਇਹ ਵੀਰ ਜੀ ਮੈਂ ਨਾ ਸਵੇਰੇ ਤੁੜਾਂ ਵਾਲੀਆਂ ਬਾਈਕਾਂ ਉਧਰੋਂ ਵੀਡੀਓ ਪਾਈ ਸੀ ਇੱਕ, ਇਹ ਉਹੀ ਫਾੜ ਜਿਹੜੀ ਉਧਰੋਂ ਐਨੂੰ ਆਉਂਦੀ, ਅੱਛਾ, ਉੱਥੋਂ ਐਨੂੰ ਜਿਹੜੀ ਫਾੜ ਤੁਰ ਤੁਰਦੀ ਆ,
ਜੀ ਜੀ ਜੀ, ਉਹੀ ਉਹੀ ਫਾੜ ਜੀ, ਉਹੀ ਤੋੜਾਂ ਵਾਲੀ ਬਹਿਕ ਵਾਲੀ ਫਾੜ ਹੈ। ਹਾਂ ਹਾਂਜੀ ਹਾਂਜੀ, ਉਧਰੋਂ ਉੱਪਰੋਂ ਪਾਣੀ ਪੈਂਦਾ ਇਧਰੋਂ ਜੀ।
ਠੀਕ, ਉਧਰੋਂ ਵੀ ਪੈਂਦਾ ਵਾ, ਦੋਵੇਂ ਪਾਸੇ ਪੈਂਦਾ।
ਹਾਂ ਹਾਂਜੀ ਹਾਂਜੀ, ਉਧਰੋਂ ਪੈਂਦਾ।
ਠੀਕ ਆ,
ਇਹ ਫਾੜ ਯਾਨੀ ਕਿ ਖਤਮ ਹੋ ਗਈ ਭਾਜੀ ਸਾਰੀ।
ਠੀਕ ਆ।
ਹਾਂ, ਬੜੀ ਮਿਹਨਤ ਕੀਤੀ ਸਾਰਿਆਂ ਨੇ, ਐਰਕੀ ਬੜਾ ਚਾਅ ਸੀ ਵੀ ਚਲੋ ਫਸਲ ਵੀ ਸੋਹਣੀ ਸੀ, ਪਰ ਆਹ ਹੁਣ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ।
ਇੱਥੇ ਹੁਣ ਨਹੀਂ ਨਹੀਂ ਬਹੁਤ ਜ਼ਿਆਦਾ ਆਪਣਾ ਦੋ ਹਜ਼ਾਰ ਤੇਈ 'ਚ ਨੁਕਸਾਨ ਹੋਇਆ, ਅਜੇ ਤੱਕ ਚੱਲਿਆ ਨਹੀਂ ਗਿਆ।
ਹਾਂਜੀ, ਦੋ ਹਜ਼ਾਰ ਤੇਈ ਦਾ ਉਹ ਵੀ ਨਹੀਂ ਅਜੇ ਤੱਕ ਉਹ ਨਹੀਂ ਉੱਠਿਆ ਗਿਆ, ਚਲੇ ਗਏ ਪਿੱਛੇ ਚਲੇ ਗਏ, ਤੇ ਆ ਵੀ ਭਾਜੀ ਲਾਰਾ ਵੱਜ ਗਿਆ, ਕੁਛ ਕੁਛ ਹੀ ਬਚੀ ਫਸਲ, ਬਾਕੀ ਸਭ ਗਈ।
ਦਸ ਸਾਲ ਆਪਾਂ ਪਿੱਛੇ ਚਲੇ ਗਏ ਆ। ਹੂੰ
ਇਹ ਤੋਂ ਤਾਂ ਤਾਂ ਕੁਛ ਹੀ ਬਚੀ, ਉਹ ਵੀ ਉਧਰ ਪਾਣੀ ਤਾਂ ਚੜ੍ਹ ਲੱਗ ਪਿਆ ਵਾ, ਉੱਪਰ ਨੂੰ ਚੜ੍ਹ ਲੱਗ ਪਿਆ ਵਾ।
ਹੂੰ
ਜੇ ਸ਼ਾਮ ਤੱਕ ਨਾ ਰੁਕਿਆ ਤੇ ਫਿਰ ਪਾਣੀ ਹੋਰ ਚੜੂਗਾ।
ਹੁਣ ਆਪਾਂ ਵੀਡੀਓ ਬਣਾ ਰਹੇ ਹਾਂ ਲਗਭਗ ਡੇਢ ਵਜੇ, ਇੱਕ ਵਜੇ ਵੀਡੀਓ ਬਣਾ ਰਹੇ ਦੁਪਹਿਰੇ ਆਪਾਂ, ਪਾਣੀ ਉਧਰੋਂ ਹੋਰ ਚੜ੍ਹਨ ਲੱਗ ਪਿਆ।
ਹਾਂਜੀ ਹਾਂਜੀ ਹਾਂਜੀ, ਹਾਂ ਚੜ੍ਹ ਲੱਗ ਪਿਆ ਜੀ, ਚੜ੍ਹ ਲੱਗ ਪਿਆ, ਉਹ ਪਰਲੇ ਰਸਤੇ ਤੋਂ ਪਾਣੀ ਤਾਂ ਚੜ੍ਹ ਲੱਗ ਪਿਆ ਤੋੜਾਂ ਵਾਲੀ ਸਾਈਡ ਤੋਂ।
ਠੀਕ ਆ। ਤੇ ਬਾਕੀ ਤੁਸੀਂ ਮੇਰੀਆਂ ਵੀਡੀਓ ਦੇਖਦੇ ਹੁੰਦੇ ਹੋ, ਕੋਈ ਅਪਡੇਟ ਦੇ ਕਿਵੇਂ ਆਪਣੀ ਅਪਡੇਟ ਸਹੀ ਹੁੰਦੀ?
ਹਾਂ ਦੇਖਦੇ ਦੇਖ ਦੇਖਦਾ ਦੇਖਦਾ ਹਾਂ, ਬਹੁਤ ਵਧੀਆ ਵੀਰ ਜੀ, ਸੁਝਾਅ ਤੁਹਾਡੇ ਵਧੀਆ ਵਾ।
ਠੀਕ ਆ,
ਬਾਕੀ ਚਾਹੀਦਾ ਇੱਕ ਤੁਸੀਂ ਸੂਚਿਤ ਕਰਦੇ ਜੇ ਵੀ ਆਹ ਦੇਖ ਲਓ, ਆਹ ਗੱਲ ਵਾਕਈ ਸਹੀ ਗੱਲ, ਆਹ ਵੇਖੋ ਆਹ ਸਾਰਾ ਝੋਨਾ, ਆਹ ਮੇਰਾ ਝੋਨਾ ਸਾਰਾ ਸਾਰਾ ਦੀਂਦਾ ਇਹ ਸਾਰੇ ਖਤਮ ਹੋ ਗਿਆ ਹਿਸਾਬ ਨਾਲ।
ਠੀਕ ਆ ਜੀ, ਠੀਕ ਆ। ਕਈ ਵਾਰੀ ਨਾ ਕਈ ਵੀਰ ਵਿੱਚ ਕਮੈਂਟ ਕਰ ਦਿੰਦੇ ਕਿ ਇੱਥੇ ਨਹੀਂ ਪਾਣੀ ਆ, ਉਹ ਏਰੀਏ ਦੇ ਹਿਸਾਬ ਨਾਲ ਪਾਣੀ ਹੁੰਦਾ ਨਾ।
ਨਹੀਂ ਨਹੀਂ, ਏਰੀਏ ਹਿਸਾਬ ਨਾਲ, ਏਰੀਏ ਹਿਸਾਬ ਇਹ ਜਿੱਧਰੋਂ ਨਵਾਨ ਭਾਜੀ ਪਾਣੀ ਉਧਰ ਉਧਰ ਆ ਗਿਆ, ਸਾਰੇ ਆ ਗਿਆ।
ਹੁਣ ਜੇ ਆਪਾਂ ਇੱਥੋਂ ਦੀ ਗੱਲ ਕਰੀਏ ਇੱਥੇ ਪਾਣੀ ਹੈਗਾ, ਜੇ ਆਪਾਂ ਉਹ ਉੱਚਾ ਵੇਖਾਂਗੇ ਉੱਥੇ ਹੈ ਨਹੀਂਗਾ।
ਨਹੀਂ ਉੱਥੇ ਹੈ ਨਹੀਂ, ਆ ਵੀ ਆਪਣੀ ਆਪਣੇ ਕੋਲ ਜ਼ਮੀਨ ਆਪਣੀ ਆਪ ਦੀ ਜ਼ਮੀਨ ਹੈ, ਇੱਥੇ ਹੈਗਾ ਨਹੀਂ, ਇੱਥੇ ਹੈਗਾ ਵਾ ਜਿੱਥੇ ਹੈਗਾ ਵਾ ਆਪਾਂ ਕਹਿੰਦੇ।
ਹਾਂਜੀ, ਠੀਕ ਆ। ਸੋ ਥੋੜਾ ਜਿਹਾ ਇੱਕ ਮਤਲਬ ਕਿ ਇੱਕ ਥੋੜਾ ਜਿਹਾ ਆਪਾਂ ਨੂੰ ਅਫਵਾਹਾਂ ਤੋਂ ਬਚਾਅ ਰੱਖਣਾ ਚਾਹੀਦਾ। ਚਲੋ ਮਹਾਰਾਜ ਕਿਰਪਾ ਕਰੇ ਆਪਾਂ ਤਾਂ ਸ਼ਾਮ ਤੱਕ ਪਾਣੀ ਲੈ ਜਾਵੇ, ਅਜੇ ਵੀ ਕੁਛ ਨਹੀਂ ਵਿਗੜਿਆ ਹਨਾ, ਚਲੋ ਨਿਕਲ ਜੂ ਗਾਂਹ ਦੀ ਗਾਂਹ।
ਬਿਲਕੁਲ ਬਿਲਕੁਲ ਬਿਲਕੁਲ, ਲੈ ਜੇ ਲੈ, ਕੁਛ ਨਹੀਂ ਵਿਗੜਿਆ, ਕੁਛ ਨਹੀਂ। ਹਾਂਜੀ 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 ਹਾਂਜੀ,
ਇੱਕ ਅਫਵਾਹਾਂ ਤੋਂ ਤੇ ਇੱਕ ਆਪਾਂ ਨੂੰ ਥੋੜਾ ਸੁਚੇਤ ਰਹਿਣ ਦੀ ਲੋੜ,
ਸੁਚੇਤ ਰਹਿਣ ਦੀ ਲੋੜ ਹੈ ਭਾਜੀ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਿਲਕੁਲ
ਠੀਕ ਹੈ। ਜਿਹੜੀ ਆਪਣੇ ਕੋਲ ਸਹੀ ਜਾਣਕਾਰੀ ਆਉਂਦੀ ਉਹਨੂੰ ਆਪਾਂ ਪ੍ਰੋਵਾਈਡ ਕਰਕੇ ਅੱਗੇ ਪਹੁੰਚਾਉਂਦੇ ਰਹਿਣਾ ਚਾਹੀਦਾ।
ਪਹੁੰਚਾਉਂਦੇ ਰਹਿਣਾ ਬਿਲਕੁਲ।
ਹੁਣ ਮੈਂ ਸਪੈਸ਼ਲ ਸਵੇਰੇ ਵੀ ਚਲੋ ਵੀਡੀਓ ਬਣਾਉਣ ਆਇਆ ਸੀ ਇੱਕ, ਤੇ ਹੁਣ ਮੈਂ ਸੋਚਿਆ ਕਿ ਚਲੋ ਇੱਕ ਵਜੇ ਫੇਰ ਹਾਂ ਮੈਂ ਤਾਂ ਹੀ ਆਉਂਦਾ ਹੀ ਦੇਖ ਲੈਣਾ ਪਤਾ ਲੱਗ, ਕਿਉਂਕਿ ਆ ਜਿਹੜੀ ਆ ਆਪਣਾ ਕੀ ਕਹਿ ਦਿੰਦੇ ਇਹਨੂੰ ਸਲਾਬ ਤਾਂ ਨੂੰ ਚੜੀ ਹੋਈ ਹੋਰ ਜ਼ਿਆਦੀ।
ਹਾਂ ਤੁਸੀਂ ਆਏ, ਤੁਸੀਂ ਸਵੇਰੇ ਵੇਖਿਆ ਪਾਣੀ, ਤੁਸੀਂ ਆਪ ਹੀ ਦੇਖ ਲਓ ਵੀ ਸਵੇਰੇ ਉੱਥੇ ਹੀ ਇੰਨਾ ਚੜ੍ਹ ਆਇਆ ਤਾਂ। ਹਾਂਜੀ ਹਾਂ ਤਾਂ ਚੜੀ ਹੋਈ, ਹਾਂਜੀ ਪਾਣੀ ਤਾਂ ਉੱਪਰ ਆ ਗਿਆ, ਉਸ ਹਿਸਾਬ ਦੇ ਪਹਿਲਾਂ ਪਿੱਛੇ, ਹੁਣ ਪਾਣੀ ਉੱਪਰ ਆ ਗਿਆ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਆ ਜਾਓ ਵੀਰ ਜੀ।
ਬਾਕੀ ਸਰਕਾਰਾਂ ਨੂੰ ਚਾਹੀਦਾ ਥੋੜ੍ਹਾ ਬਹੁਤਾ ਕੋਈ ਨਾ ਕੋਈ ਕਰਨਾ, ਇਹਦਾ ਹੱਲ ਹੋਊਗਾ ਤੇ ਫੇਰ ਹੀ ਬਚਣਗੇ ਜ਼ਿਮੀਂਦਾਰ, ਨਹੀਂ ਤੁਹਾਨੂੰ ਪਤਾ ਜ਼ਿਮੀਂਦਾਰ ਤੇ ਖਤਮ ਹੋ ਗਿਆ, ਜਿੰਨੇ ਇੰਨੀ ਖੇਚਲ ਕਰਕੇ ਉਹਨੇ ਇੰਨਾ ਕੁਝ ਕਰਕੇ ਲਾਇਆ ਵਾ, ਤੇ ਜੇ ਕੋਈ ਪੱਲੇ ਨਾ ਪਵੇ ਤਾਂ ਤੁਹਾਨੂੰ ਪਤਾ ਫਿਰ ਇਹ ਦੋ ਹਜ਼ਾਰ ਤੇਈ ਦੀ ਬੜੀ ਮਾਰ ਵੱਜੀ ਤੇ ਹੁਣ ਇਹ ਤੋਂ ਬਾਅਦ ਇਹ ਵੱਜ ਗਈ।
ਹੂੰ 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 ਨਹੀਂ ਇਹ ਤਾਂ ਯਾਰ ਕਿੱਲਾ ਇੱਕ ਆਪਣਾ ਕੋਈ ਦੋ ਕੁਇੰਟਲ ਝੋਨਾ ਮਾੜਾ ਨਿਕਲ ਆਵੇ ਤਾਂ ਉਹ ਆਪਾਂ ਆਖਦੀ ਦਾ, ਕਿਉਂਕਿ ਇੰਨੀ ਫਸਲ ਪੈਸਾ ਲੱਗਾ ਹੁੰਦਾ ਹਰ ਇੱਕ ਚੀਜ਼ ਤੇ।
ਸਹੀ ਗੱਲ, ਸਹੀ ਗੱਲ ਜੀ, ਬਿਲਕੁਲ ਬਿਲਕੁਲ ਬਿਲਕੁਲ,
ਨਾਲੇ ਆਪਣੇ ਮੰਡ ਏਰੀਏ ਦੇ ਵੈਸੇ ਹੀ ਵਿਚਾਰੇ ਅੱਗੇ ਹੀ ਸਿਸਟਮ ਖਰਾਬ ਹੋਇਆ ਵਾ, ਦੋ ਹਜ਼ਾਰ ਤੇਈ 'ਚ ਬੜਾ ਨੁਕਸਾਨ ਹੋ ਗਿਆ।
ਖਤਮ ਕੰਮ ਅੱਗੇ ਭਾਜੀ। ਹਾਂਜੀ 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 ਹਾਂਜੀ,
ਤੇ ਹੂੰ, ਠੀਕ ਹੈ ਜੀ। ਸੋ ਆਪਾਂ ਹੋਰ ਵੀਰਾਂ ਨਾਲ ਕਰਾਂਗੇ ਗੱਲਬਾਤ। ਆ ਮੈਂ ਵੀਰ ਨੂੰ ਕਹਿੰਦਾ ਕਰੀ ਪਾਣੀ ਨੇੜੇ ਕਰਕੇ ਦਿਖਾ ਦੇ ਬਹੂ। ਆ ਜਿਹੜਾ ਆ ਕੰਢੇ ਵਾਲਾ ਜਿਹੜਾ ਪਾਣੀ ਆ, ਇਹ ਸਵੇਰੇ ਵੀਰ ਕਹਿੰਦੇ ਸੀ ਕਿ ਉਹ ਨਿਸ਼ਾਨੀ ਲੱਗੀ, ਨੇੜੇ ਕਰਕੇ ਦਿਖਾ ਦੇ ਬਹੂ।
ਉਹ ਨਿਸ਼ਾਨੀ ਲਾਈ, ਉਹ ਸਾਹਮਣੇ ਆਈ।
ਆ ਸਾਹਮਣੇ ਡੱਕਾ ਲੱਗਾ ਬਹੂ, ਮੜਾ ਉਹ ਡੱਕੇ ਨਾਲ ਲਾਈ ਦ- ਨਿਸ਼ਾਨੀ ਦੱਸੀ ਮਾੜੀ ਜੀ ਨੇੜੇ ਕਰਕੇ, ਦੇਖਣਾ ਤੇ ਨਿਸ਼ਾਨੀ। ਹਾਂ, ਆ ਜਿਹੜੀ ਇਹ ਸਵੇਰੇ ਲਾਈ ਆ ਤੇ ਇੰਨਾ ਪਾਣੀ ਹੋਰ ਜਿਹੜਾ ਤਾਂ ਚੜ ਚੁੱਕਾ, ਜਿਹੜੀਆਂ ਫਸਲਾਂ ਸਵੇਰੇ।
ਨੌ ਸਾਢੇ ਨੌ ਵਜੇ ਲੱਗੀ ਸੀ ਤੇ ਉਦੋਂ ਬਾਅਦ ਚ ਇੱਥੋਂ ਤੱਕ ਪਾਣੀ ਆ ਗਿਆ ਜੀ, ਇੰਨਾ ਚੜਿਆ ਹੈ ਪਾਣੀ ਉੱਪਰ।
ਠੀਕ ਆ। ਠੀਕ ਆ। ਮਤਲਬ ਕਿ ਝੋਨੇ ਸਵੇਰੇ ਦੀਦੇ ਸੀ ਇੱਥੇ ਹਨਾ।
ਹਾਂ, ਸਵੇਰੇ ਦੀ ਇੱਥੇ ਵੀ ਦੀਂਦਾ ਸੀ ਝੋਨਾ, ਆ ਜਿਹੜਾ ਸਾਹਮਣੇ ਆ ਇਹ 'ਚ ਝੋਨਾ ਥੋੜਾ ਥੋੜਾ ਦੀਂਦਾ।
ਇੱਥੋਂ ਨਾ ਮੈਂ ਦੋ ਕੁ ਦਿਨ ਪਹਿਲਾਂ ਲੰਘਿਆ ਰਾਹ ਇੱਥੇ ਗਾਂ ਹਨਾ, ਮੈਂ ਰਾਹ ਤੇ ਗਿਆ।
ਹਾਂ, ਰਾਹ ਰਸਤਾ ਜਾਂਦਾ ਜੀ, ਰਸਤਾ ਜਾਂਦਾ ਸਿੱਧਾ, ਉਹ ਸਾਹਮਣੇ ਬਹਿ ਕੇ ਰਸਤਾ ਜਾਂਦਾ।
ਹਾਂ, ਮੈਂ ਦਰਿਆ ਦੇ ਕੰਢੇ ਗਿਆ ਉਸ ਦਿਨ ਇੱਕ ਦਿਨ, ਜਿੱਦਣ ਇਹ ਜਿਹੜੀਆਂ ਆਪਾਂ ਆਪਾਂ ਇੱਕ ਦਿਨ ਤੁਹਾਨੂੰ ਟਿੱਬੀਆਂ ਦਿਖਾਈਆਂ ਸੀ, ਉਹ ਇਸੇ ਰਾਹ ਥਣੀ ਆਪਾਂ ਲੰਘ ਕੇ ਅਗਲੇ ਪਾਸੇ ਗਏ ਹਾਂ।
ਹਾਂਜੀ ਹਾਂਜੀ ਹਾਂਜੀ।
ਉਹ ਮੇਰੇ ਸੇ ਨਾ ਉੱਥੇ ਟਿੱਬੀਆਂ ਉਹ।
ਉੱਥੇ ਮੋਟਰ ਸੀ ਆਪਣੀ ਆ ਜਿੱਥੇ ਆ ਉਹ ਸਾਹਮਣੇ ਚਿੱਟਾ ਹੈ ਆ ਟਰਾਂਸਫਾਰਮਰ ਦੇ ਲਾਗੇ ਨਾ ਮੋਟਰ ਨਹੀਂ, ਮੋਟਰ ਡੁੱਬ ਗਈ ਹੈ ਜਾਣੀ ਕਿ।
ਠੀਕ ਆ। ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਹੋਰ ਵੀ ਜੀ ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਬਸ ਮੈਂ ਵੀਰ ਹੋਣਾ ਕਹਿਤਾ।
ਇਹ ਥੋੜੇ ਪੁਰਾਣੇ ਰਹਿੰਦੇ, ਚੱਲ ਕੋਈ
ਠੀਕ,
ਹਾਂਜੀ।
ਨਾ ਕੋਈ ਦੇ ਸੁਝਾਅ ਪਹਿਲਾਂ ਕੋਈ ਗੱਲ।
ਕੋਈ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ।
ਉਹ ਤੇ ਹੁਣ ਪਤਾ ਹੀ ਹੈ ਵੀਰ ਹੋਣਾ ਨੂੰ, ਸਾਹਮਣੇ ਹੀ ਹੈ ਜੋ ਕੁਛ ਹੈਗਾ ਸਾਰੇ ਹੀ ਆ।
ਨੁਕਸਾਨ ਹੋ ਗਿਆ ਹੁਣ ਆਪਣਾ ਹਨਾ, ਤੇ ਬੜਾ ਪਾਣੀ ਵੈਸੇ ਅੱਗੇ ਨਾਲ ਵੱਧਦਾ ਜਾਂਦਾ ਹਨਾ।
ਹੂੰ, ਕੀ ਕਰ ਸਕਦੇ ਹਾਂ। ਕੱਲ ਪਰਸੋਂ ਦਾ ਉੱਥੇ ਟਿਕਿਆ ਹੋਇਆ ਸੱਜੇ ਤੇ ਕੱਲ ਦਾ ਵਧਿਆ ਜ਼ਿਆਦਾ ਸ਼ੁਰੂ ਹੋਇਆ।
ਠੀਕ ਆ। ਪਿੱਛੋਂ ਪੌਂਗ ਡੈਮ ਚੋਂ ਵੀ ਪਾਣੀ ਆਉਣ ਡਿਆ ਨਾ, ਉੱਥੋਂ ਪਚਵੰਜਾ ਹਜ਼ਾਰ ਤੋਂ ਉੱਥੋਂ ਹੀ ਛੱਡਤਾ ਤੇ।
ਦਾ ਦਿਨ ਦਿਨ ਚੜ੍ਹਦੇ ਨੂੰ। ਹਾਂ। ਹਾਂਜੀ।
ਹੂੰ,
ਬਾਕੀ ਇਹੋ ਹੀ ਆ ਵੀ ਮਾਲਕ ਭਲਾ ਕਰੇ ਹੁਣ।
ਠੀਕ ਆ। ਸੋ ਹੁਣ ਵੀਰੇ ਆਪਾਂ ਤੁਹਾਨੂੰ ਜਿਹੜੀ ਦਸ ਵਜੇ ਦੀ ਰਿਪੋਰਟ ਪੌਂਗ ਡੈਮ ਦੀ ਵੀ ਜਿਹੜੀ ਰਿਪੋਰਟ ਦੇ ਦਿੰਨੇ ਆ, ਲਗਭਗ ਜਿਹੜਾ ਦਸ ਵਜੇ ਕਿੰਨਾ ਪਾਣੀ ਚੱਲ ਰਿਹਾ, ਕੀ ਹਿਸਾਬ ਕਿਤਾਬ ਆ ਪੌਂਗ ਡੈਮ ਦੇ ਵਿੱਚ। ਵੀਰ ਨੂੰ ਪਾਸੇ। ਦਸ ਵਜੇ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ, ਜੇਕਰ ਆਪਾਂ ਪੌਂਗ ਡੈਮ ਦਾ ਪੂਰਾ ਪਾਣੀ ਰੱਖਣ ਦੀ ਸ਼ਮਤਾ ਦੇਖੀਏ ਤਾਂ ਚੌਦਾਂ ਸੌ ਫੁੱਟ ਆ। ਜੇਕਰ ਰੈਸਟ ਲੈਵਲ ਦੀ ਦੇਖੀਏ ਤਾਂ ਦਸ ਵਜੇ ਜਿਹੜਾ ਤੇਰਾਂ ਸੌ ਪਝੱਤਰ ਪੁਆਇੰਟ ਤਰਾਨਵੇਂ ਫੁੱਟ ਤੇ ਆ ਚੁੱਕਾ। ਜੇਕਰ ਗੱਲ ਕਰੀਏ ਕਿ ਸਵੇਰ ਨਾਲੋਂ ਪਾਣੀ ਜਿਹੜਾ ਡੈਮ ਦੇ ਵਿੱਚ ਥੋੜਾ ਜਿਹਾ ਘਟਿਆ, ਕਿਉਂਕਿ ਸਵੇਰੇ ਤੇਰਾਂ ਸੌ ਛਿਹੱਤਰ ਪੁਆਇੰਟ ਜ਼ੀਰੋ ਦੋ ਫੁੱਟ ਤੇ ਸੀਗਾ। ਜੇਕਰ ਹੁਣ ਗਿਆਰਾਂ ਦਸ ਵਜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਪਝੱਤਰ ਪੁਆਇੰਟ ਤਰਾਨਵੇਂ ਫੁੱਟ ਤੇ ਆ। ਜੇਕਰ ਆਪਾਂ ਇਨਫਲੋ ਦੀ ਗੱਲ ਕਰੀਏ ਤਾਂ ਛੱਤੀ ਹਜ਼ਾਰ ਇੱਕ ਸੌ ਇਕਾਨਵੇਂ ਕਿਊਸਿਕ ਜਿਹੜਾ ਪਾਣੀ ਆ ਉਹ ਪੌਂਗ ਡੈਮ ਦੇ ਵਿੱਚ ਇਨਫਲੋ ਹੋ ਰਿਹਾ। ਜੇਕਰ ਆਪਾਂ ਟਰਬਾਈਨਾਂ ਦੇ ਥਰੂ ਆਊਟਫਲੋ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਅੱਠ ਸੌ ਉਣੰਜਾ ਕਿਊਸਿਕ ਜਿਹੜਾ ਪਾਣੀ ਆ ਉਹ ਟਰਬਾਈਨਾਂ ਦੇ ਥਰੂ ਜਿਹੜਾ ਆਊਟਫਲੋ ਕੀਤਾ ਜਾ ਰਿਹਾ ਹੈ ਪੌਂਗ ਡੈਮ ਤੋਂ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ, ਜਿਹੜੇ ਗੇਟ ਖੋਲ੍ਹੇ ਹਨ, ਤਾਂ ਅਠੱਤੀ ਹਜ਼ਾਰ ਪਚਵੰਜਾ ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ ਸਪਿਲਵੇ ਗੇਟਾਂ ਦੇ ਥਰੂ ਜਿਹੜਾ ਅਗਲੇ ਪਾਸੇ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ ਪਚਵੰਜਾ ਹਜ਼ਾਰ ਨੌ ਸੌ ਚਾਰ ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਹੁਣ ਜੇਕਰ ਆਪਾਂ ਹਰੀਕੇ ਦੀ ਅਪਡੇਟ ਦੇਖੀਏ ਤੇ ਹਰੀਕੇ ਜਿਹੜਾ ਪਾਣੀ ਸਵੇਰੇ ਰਾਤ ਨਾਲੋਂ ਜਿਹੜਾ ਥੋੜਾ ਜਿਹਾ ਵਧਾ ਦਿੱਤਾ ਗਿਆ, ਕਿਉਂਕਿ ਅਪਸਟ੍ਰੀਮ ਜਿਹੜਾ ਪਾਣੀ ਆ ਉਹ ਵੀ ਥੋੜਾ ਜਿਹਾ ਜ਼ਿਆਦਾ ਆ ਰਿਹਾ, ਕਿਉਂਕਿ ਰਾਤ ਜਿਹੜਾ ਪਾਣੀ ਸੀ ਉਹ ਲਗਭਗ ਇਕਾਹਠ ਹਜ਼ਾਰ ਕਿਊਸਿਕ ਜਿਹੜਾ ਹਰੀਕੇ ਹੈੱਡ ਤੇ ਪਹੁੰਚ ਰਿਹਾ ਸੀਗਾ। ਜੇਕਰ ਆਪਾਂ ਸਵੇਰੇ ਛੇ ਵਜੇ ਦੀ ਰਿਪੋਰਟ ਦੇਖੀਏ ਤਾਂ ਜਿਹੜਾ ਹਰੀਕੇ ਦਾ ਪੌਂਡ ਲੈਵਲ ਆ ਉਹ ਥੋੜਾ ਜਿਹਾ ਖਾਲੀ ਕੀਤਾ ਗਿਆ, ਛੇ ਸੌ ਅਠਾਸੀ ਪੁਆਇੰਟ ਅੱਸੀ ਫੁੱਟ ਤੇ ਜਿਹੜਾ ਕੀਤਾ ਗਿਆ। ਜੇਕਰ ਅਪਸਟ੍ਰੀਮ ਦੀ ਗੱਲ ਕਰੀਏ ਤਾਂ ਪੈਂਹਠ ਹਜ਼ਾਰ ਚਾਰ ਸੌ ਸਤਾਰਾਂ ਕਿਊਸਿਕ ਜਿਹੜਾ ਪਾਣੀ ਆ ਅਪਸਟ੍ਰੀਮ ਹੋ ਰਿਹਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ ਚੁਤਾਲੀ ਹਜ਼ਾਰ ਦੋ ਸੌ ਤਿਹੱਤਰ ਕਿਊਸਿਕ ਜਿਹੜਾ ਪਾਣੀ ਹੈ ਉਹ ਡਾਊਨਸਟ੍ਰੀਮ ਕੀਤਾ ਜਾ ਰਿਹਾ ਹਰੀਕੇ ਹੈੱਡਵਰਕਸ ਤੋਂ। ਜਿਹੜਾ ਆਪਾਂ ਰਾਤ ਦੇ ਮੁਕਾਬਲੇ ਦੇਖੀਏ ਤੇ ਰਾਤ ਜਿਹੜਾ ਪਾਣੀ ਸੀ ਉਹ ਲਗਭਗ ਤਰਤਾਲੀ ਹਜ਼ਾਰ ਦੋ ਸੌ ਕੁਛ ਕਿਊਸਿਕ ਜਿਹੜਾ ਪਾਣੀ ਉਹ ਰਾਤ ਛੱਡਿਆ ਗਿਆ ਸੀਗਾ।
ਜੇਕਰ ਆਪਾਂ ਹੁਣ ਦੀ ਗੱਲ ਕਰੀਏ, ਸਵੇਰੇ ਛੇ ਵਜੇ ਤੱਕ ਚੁਤਾਲੀ ਹਜ਼ਾਰ ਦੋ ਸੌ ਤਿਹੱਤਰ ਕਿਊਸਿਕ ਜਿਹੜਾ ਪਾਣੀ ਆ ਉਹ ਕਰ ਦਿੱਤਾ ਗਿਆ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਅਠੱਤਰ ਸੌ ਸੈਂਤੀ ਕਿਊਸਿਕ ਜਿਹੜਾ ਪਾਣੀ ਆ ਉਹ ਫਿਰੋਜ਼ਪੁਰ ਫੀਡਰ ਦੇ ਵਿੱਚ ਛੱਡਿਆ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ ਤੇਰਾਂ ਹਜ਼ਾਰ ਪਚਾਨਵੇਂ ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਦੇ ਵਿੱਚ ਛੱਡਿਆ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਦੋ ਸੌ ਬਾਰਾਂ ਕਿਊਸਿਕ ਜਿਹੜਾ ਪਾਣੀ ਆ ਉਹ ਮਹੂ ਕਨਾਲ ਦੇ ਵਿੱਚ ਛੱਡਿਆ ਜਾ ਰਿਹਾ। ਸੋ ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰੀ ਚੱਲੋ, ਹਰ ਘਰ ਹਰ ਫੋਨ ਤੱਕ ਪਹੁੰਚਾਇਓ ਤਾਂ ਜੋ ਜਿਹੜੀ ਸਹੀ ਜਾਣਕਾਰੀ ਉਹ ਸਾਰਿਆਂ ਤੱਕ ਜਿਹੜੀ ਪਹੁੰਚ ਸਕੇ। ਤੇ ਬਾਕੀ ਆਪਾਂ ਇਹੀ ਤੁਹਾਨੂੰ ਬੇਨਤੀ ਕਰਦੇ ਹਾਂ ਹਰ ਵੀਡੀਓ ਦੇ ਵਿੱਚ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਸੁਚੇਤ ਰਹੋ, ਅਫਵਾਹਾਂ ਤੋਂ ਬਚ ਕੇ ਰਹੋ, ਕਿਉਂਕਿ ਪਾਣੀ ਦਾ ਕੰਮ ਹੋ ਸਕਦਾ ਕਿ ਪਾਣੀ ਜਿਹੜਾ ਇੱਕ ਦੋ ਦਿਨਾਂ ਨੂੰ ਘਟ ਵੀ ਸਕਦਾ, ਕਿਉਂਕਿ ਹਿਮਾਚਲ ਦੇ ਵਿੱਚ ਜਿਹੜੀਆਂ ਬਾਰਿਸ਼ਾਂ ਉਹ ਥੋੜ੍ਹੀਆਂ ਜਿਹੀਆਂ ਘਟੀਆਂ ਨੇ। ਜੇਕਰ ਪੌਂਗ ਡੈਮ ਦੀ ਗੱਲ ਕਰੀਏ ਤਾਂ ਉੱਥੇ ਜਿਹੜੀ ਦੋ ਦਿਨ ਤੋਂ ਲਗਾਤਾਰ ਬੱਦਲਵਾਈ ਚੱਲ ਰਹੀ ਹੈ ਤੇ ਜਿਹੜਾ ਆਪਾਂ ਮੌਸਮ ਦੀ ਗੱਲ ਕਰੀਏ ਬੱਦਲਵਾਈ ਆ ਤੇ ਮੀਂਹ ਇੱਕ ਦੋ ਦਿਨ ਤੋਂ ਜਿਹੜਾ ਉੱਥੇ ਨਹੀਂ ਪਿਆ। ਤੇ ਜਿਹੜਾ ਪੌਂਡ ਲੈਵਲ ਆ ਆਪਣਾ ਪੌਂਗ ਡੈਮ ਦਾ ਜਿਹੜਾ ਲੈਵਲ ਆ ਉਹ ਵੀ ਥੋੜ੍ਹਾ ਜਿਹਾ ਜਿਹੜਾ ਅੱਗੇ ਨਾਲੋਂ ਘਟਿਆ। ਜੇਕਰ ਹਰੀਕੇ ਹੈੱਡ ਵਰਕਸ ਦੀ ਗੱਲ ਕਰੀਏ ਤਾਂ ਉਹ ਵੀ ਜਿਹੜਾ ਥੋੜ੍ਹਾ ਜਿਹਾ ਘਟਿਆ, ਪਰ ਪਾਣੀ ਆ ਜਿਹੜਾ ਪੈਂਹਠ ਹਜ਼ਾਰ ਕਿਊਸਿਕ ਆ ਰਿਹਾ ਤੇ ਅਗਲੇ ਪਾਸੇ ਜਿਹੜਾ ਲਗਭਗ ਚੁਤਾਲੀ ਹਜ਼ਾਰ ਕਿਊਸਿਕ ਪਾਣੀ ਆ ਜਿਹੜਾ ਡਾਊਨਸਟ੍ਰੀਮ ਕੀਤਾ ਜਾ ਰਿਹਾ, ਜਿਹੜਾ ਕਿ ਸਾਡੇ ਨਾਲ ਦੇ ਪਿੰਡਾਂ ਦੇ ਜਿੱਦਾਂ ਕਿ ਆਰਜੀ ਸਮਰਾ ਹੋ ਗਿਆ, ਆਲੇ ਵਾਲਾ, ਫੱਤੇ ਵਾਲਾ, ਕੁਤਬਦੀਨ ਦਾ ਏਰੀਆ ਕੁਛ ਹੋ ਗਿਆ, ਅਗਲੇ ਪਾਸੇ ਆਪਣਾ ਬੰਡਾਲਾ ਏਰੀਆ ਬੰਡਾਲਾ ਏਰੀਆ ਹੋ ਗਿਆ, ਤੁੜਾਂ ਦੀਆਂ ਬਾਈਕਾਂ, ਰਾਮਲਾਲ ਬਸਤੀ, ਹੋਰ ਜਿਹੜੇ ਸੁਲਤਾਨ ਵਾਲਾ, ਜਿਹੜੇ ਨੇੜੇ ਨੇੜੇ ਹੋਰ ਮੁੱਠਿਆਂ ਵਾਲਾ ਪਿੰਡ, ਇਹਨਾਂ ਪਿੰਡਾਂ ਦੇ ਵਿੱਚ ਕਈਆਂ ਜਗ੍ਹਾ ਤੇ ਜਿਹੜਾ ਪਾਣੀ ਐਂਟਰ ਹੋ ਚੁੱਕਾ, ਕਿਉਂਕਿ ਨੀਵੇਂ ਇਲਾਕੇ ਹੋਣ ਕਰਕੇ ਇੱਥੇ ਜਿਹੜਾ ਪਾਣੀ ਆ ਤੇਜ਼ੀ ਨਾਲ ਵੱਧ ਰਿਹਾ। ਜੇਕਰ ਸਵੇਰ ਦੇ ਮੁਕਾਬਲੇ ਦੇਖੀਏ ਤਾਂ ਪਾਣੀ ਦਾ ਲੈਵਲ ਜਿਹੜਾ ਇੱਥੇ ਵਧਿਆ ਤੇ ਝੋਨੇ ਜਿਹੜੇ ਆਪਣੇ ਡੁੱਬਣੇ ਸ਼ੁਰੂ ਹੋ ਚੁੱਕੇ ਨੇ। ਸੋ ਮੈਂ ਬੇਨਤੀ ਕਰਦਾ ਮੈਂ ਸਾਰੇ ਸਮਾਜ ਸੇਵੀ ਵੀਰਾਂ ਨੂੰ ਵੀ ਕਿ ਜਿਹੜੇ ਵੀਰਾਂ ਦੇ ਜਿਹੜੇ ਝੋਨੇ ਡੁੱਬ ਚੁੱਕੇ ਨੇ ਉਹਨਾਂ ਦੀ ਤੁਸੀਂ ਜਿਹੜੀ ਸਾਰ ਲੈਣ ਦੀ ਪੂਰੀ ਕੋਸ਼ਿਸ਼ ਕਰਨੀ ਆ। ਬਾਕੀ ਆਪਾਂ ਅਰਦਾਸ ਬੇਨਤੀ ਕਰ ਸਕਦੇ ਕਿ ਵਾਹਿਗੁਰੂ ਅੱਗੇ ਕਿ ਜਿਹੜਾ ਇਹ ਪਾਣੀ ਆ ਇਹ ਜਿਹੜਾ ਆਪਣਾ ਲਹਿਣਾ ਸ਼ੁਰੂ ਹੋ ਜੇ ਤੇ ਪਾਣੀ ਜਿਹੜਾ ਘਟਣਾ ਸ਼ੁਰੂ ਹੋ ਜੇ, ਤਾਂ ਜੋ ਬਾਕੀ ਬੇਨਤੀ ਕਰਦੇ ਹਾਂ ਕਿ ਜਿਹੜੀ ਆਪਾਂ ਜਿਹੜੀ ਇਨਫੋਰਮੇਸ਼ਨ ਤੁਹਾਨੂੰ ਦੇਈਦੀ ਆ ਪਲ ਪਲ ਦੀ, ਆਪਣਾ Sukh Lattia YouTube channel subscribe ਕਰਕੇ ਰੱਖ ਲਓ ਤਾਂ ਜੋ ਜਿਹੜੀ ਸਹੀ ਖਬਰ ਉਹ ਤੁਹਾਡੇ ਤੱਕ ਪ੍ਰੋਵਾਈਡ ਕਰਵਾਉਂਦੇ ਰਹੀਏ। ਇਹ ਆਪਾਂ ਹੁਣ ਵੀਡੀਓ ਲਗਭਗ ਇੱਕ ਵਜੇ ਬਣਾ ਰਹੇ ਆ ਤੇ ਦਸ ਵਜੇ ਤੱਕ ਆਪਾਂ ਤੁਹਾਨੂੰ ਜਿਹੜੀ ਪੌਂਗ ਡੈਮ ਦੀ ਰਿਪੋਰਟ ਉਹ ਦੇ ਦਿੱਤੀ ਆ। ਜੇਕਰ ਸ਼ਾਮ ਦੀ ਕੋਈ ਰਿਪੋਰਟ ਆਉਂਦੀ ਤਾਂ ਉਹ ਵੀ ਜਲਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ।